ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕੰਬਾਈਨਾਂ ਦੀ ਲੱਗੇ ਆਂ ਜੀ ਰਿਪੇਅਰ ਕਰਨ, ਬੜੇ ਟਾਈਮ ਦੀ ਸੋਚ ਵਿਚਾਰ ਚੱਲ ਰਿਹਾ ਤਾਂ ਅੱਜ ਖੋਲੀਏ ਕੰਬਾਈਨਾਂ, ਕੱਲ੍ਹ ਖੋਲੀਏ। ਤੇ ਸੋਨੀ ਬਾਈ ਨੂੰ ਮਿਲੋ ਪਹਿਲਾਂ ਇੱਧਰ।
ਬਾਈ, ਸਤਿ ਸ੍ਰੀ ਅਕਾਲ ਜੀ।
ਅਸਲ 'ਚ ਗੱਲ ਕੀ ਹੋ ਗਈ, ਪਿਛਲੀ ਵਾਰ ਸੋਨੀ ਵਾਲੀ ਮਸ਼ੀਨ ਨੂੰ ਲਵਾਇਆ ਤਾਂ ਆਪਾਂ ਨੇ ਹੈਵਲ, ਉਹਨੂੰ ਲੱਗ ਗਈ ਮੋਟਰ। ਇਹ ਕਹਿੰਦਾ ਤੁਸੀਂ ਮੇਰੇ ਨਾਲ ਕਰੀ ਐ ਬੇਈਮਾਨੀ।
ਦਰੈਂਤ ਕਰੀ ਐ।
ਕਿਆ ਕਰੀ ਐ?
ਦਰੈਂਤ ਕਰੀ ਐ, ਦਰੈਂਤ।
ਉਹ ਦਰੈਂਤ ਕੀ ਹੁੰਦੀ? ਤੇਰੇ ਕੋਲੋਂ ਕੁਛ ਨਵਾਂ ਹੀ ਸਾਲਾ ਸਿੱਖ ਸੁਣਨ ਨੂੰ ਮਿਲਦਾ। ਦਰੈਂਤ ਕੀ ਹੁੰਦੀ ਐ?
ਤੁਸੀਂ ਯਾਰ
ਇੱਕ ਤਾਂ ਐ ਹੁੰਦਾ ਵੀ ਹਾਂ ਵੀ ਮੇਰੇ ਨਾਲ ਤੁਸੀਂ ਨੇ ਉਹ ਕਰੀ ਐ।
ਚੱਲ ਜੋ ਮਰਜ਼ੀ।
ਗਲਤ, ਮਤਲਬ ਗਲਤ ਕਰਿਆ ਮੇਰੇ ਨਾਲ ਤੁਸੀਂ, ਚਲਾਕੀ ਕਰੀ ਐ। ਇਹ ਦਰੈਂਤ ਕੀ ਹੋ ਗਿਆ ਇਹ?
ਦਰੈਂਤ ਮਿਲ ਕੇ ਮੇਰੇ ਨਾਲ ਵਧੀਆ ਨਹੀਂ ਕਰਿਆ ਤੁਸੀਂ, ਕੰਮ ਕਰਿਆ।
ਬੋਲਦਾ ਨਹੀਂ।
ਹਾਂਜੀ।
ਇਹ ਕਿਹੜਾ ਦੋ ਭਾਈਆਂ ਦਾ, ਕਿਆ ਚਾਰ ਭਾਈਆਂ ਦਾ ਸਹਿਯੋਗ ਹੁੰਦਾ ਕਿ ਕਿਆ ਸੰਜੋਗ ਹੁੰਦਾ?
ਉਹੀ ਹੁੰਦਾ।
ਕਹਿੰਦਾ ਮੇਰਾ ਤੁਹਾਡੇ ਨਾਲ ਸੰਜੋਗ ਆ।
ਬੈਟਰੀਆਂ ਧਾਰ ਹੋ ਰਹੀਆਂ ਜੀ ਤੇ ਸਾਰੀ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਕਵਰ ਕਰਿਆ ਕਰਾਂਗੇ। ਤੇ ਅੱਜ ਸਭ ਤੋਂ ਪਹਿਲਾਂ ਜਿਹੜਾ ਆਪਾਂ ਨੇ ਕਟਰਬਾਰ ਨੂੰ ਲਵਾਈ ਹੈ ਮੋਟਰ, ਸਭ ਤੋਂ ਪਹਿਲਾਂ ਬੈਟਰੀਆਂ ਰੱਖ ਕੇ ਮਸ਼ੀਨ ਆਪਾਂ ਨੇ ਕਟਰਬਾਰ ਪਾ ਕੇ, ਹਨਾ, ਉਸ ਤੋਂ ਬਾਅਦ ਉਹਦੇ ਆਪਾਂ ਨੇ ਸਾਰੇ ਚੱਕਰ ਚੁੱਕਰ ਮੈਚ ਕਰਨੇ ਆ, ਉਹਨੂੰ ਚਲਾ ਕੇ ਦੇਖਣਾ ਆਪਾਂ ਨੇ। ਉਸ ਤੋਂ ਬਾਅਦ ਆਪਾਂ ਨੇ ਫੀਡਰ ਤਾਰ ਦੇਣਾ ਕੰਬਾਈਨਾਂ ਦਾ ਬਾਹਰ। ਫੀਡਰ ਤਾਰ ਕੇ ਐਤਕੀ ਪ੍ਰੋਪਰ ਰਿਵਿਊ ਪੈਣਗੇ ਪੂਰੇ। 16 ਮਾਡਲ ਤੇ 18 ਮਾਡਲ ਦਾ ਕੀ ਕੀ ਹੁਣ ਤੱਕ ਖਰਚਾ ਹੋਇਆ, ਕੀ ਕੀ ਇਹਦੇ ਚ ਪਿਆ ਹੈ ਮਸ਼ੀਨਰੀ ਚ, ਹਨਾ, ਕੀ ਕੀ ਦੂਜੀਆਂ ਨਾਭੇ ਟਾਈਪ ਨਾਲੋਂ ਫਰਕ ਹੈ, ਉਹ ਸਾਰੀਆਂ ਗੱਲਾਂ ਐਤਕੀ ਵੀਡੀਓ ਦੇ ਵਿੱਚ ਆਪਾਂ ਕਰਿਆ ਕਰਨੀਆਂ, ਕਿਉਂਕਿ ਵੱਖਰੀਆਂ ਇਹ ਉਹਨਾਂ ਨਾਲੋਂ। ਸਮਾਨ ਪੈ ਜਾਂਦਾ ਸਾਰਾ ਨਾਭਾ ਟਾਈਪ, ਜੋ ਵੀ ਮਤਲਬ ਪੈਣਾ ਪਾਉਣਾ, ਹਨਾ। ਮਤਲਬ ਥੋੜੀ ਬਹੁਤੀ ਇਹ ਅਲੱਗ ਕਿਉਂ ਹੈ, 54 ਇੰਚੀ ਦਾ ਕੀ ਫਰਕ ਹੈ, ਉਹ ਸਾਰੀਆਂ ਗੱਲਾਂ ਮਤਲਬ ਆਪਾਂ ਵੀਡੀਓ ਚ ਕਰਿਆ ਕਰਾਂਗੇ। ਤੇ ਬੈਟਰੀ ਰੱਖੀ ਗਈ ਜੀ।
ਸੁੱਚ ਲਾ ਬਿੱਟੇ ਓਏ।
ਹਨਾ, ਆਂਡੀ ਉਂਡੀ ਦੀ ਬਲਦੀ ਹੈ।
ਪੰਪ ਮਾਰ ਕੇ ਪਹਿਲਾਂ।
ਪੰਪ ਤਾਂ ਬਥੇਰੇ ਆ, ਪੰਪ ਤਾਂ ਭਾਗਾ ਚਾਚਾ ਬਹੁਤ ਮਾਰ ਦਿੰਦਾ ਹੈ, ਪੰਪਾਂ ਦਾ ਕਿਤੇ ਘਾਟਾ ਹੈ। ਤੇ ਡਿੰਪਾ ਚਾਚਾ ਪ੍ਰਧਾਨ ਸਾਹਿਬ, ਜੁਆਇਨਿੰਗ ਹੋ ਗਈ ਤੇਰੀ, ਠੀਕ ਹੈ ਸਰੀਰ ਹੁਣ? ਪਰਸੋਂ ਕਹਿੰਦੇ ਮਟਰ ਪਨੀਰ ਜ਼ਿਆਦਾ ਖਾ ਲਿਆ ਤਾਂ ਉੱਥੇ ਗੁਰਦੁਆਰਾ ਸਾਹਿਬ।
ਨਾ, ਇਹ ਤਾਂ ਫਿਰ ਖਾਣਾ ਹੀ ਪੈਂਦਾ ਹੁਣ, ਸੇਵਾ ਵੀ ਕਰਦੇ ਆ, ਠੀਕ ਨਹੀਂ?
ਨਾ, ਠੀਕ ਆ।
ਹਾਂ, ਤੇ ਆਹ ਕਟਰਬਾਰ, ਉਹ ਚਾਬੀ ਦੇਈਂ ਟਰੈਕਟਰ ਦੀ, ਪਰਾਂ ਕਰਦੀ ਉਹਨੂੰ, ਚਾਬੀ ਵੀ ਨਾਲ ਹੀ ਲੈ ਗਿਆ, ਦੇਖ ਲੈ। ਹੋ, ਉਹਦੀ ਟਰੈਕਟਰ ਦੀ ਚਾਬੀ ਤੇ ਦੇ ਦੇ। ਅੱਛਾ, ਵਿੱਚੇ ਪਈ ਆ। ਡਿੰਪੇ ਚਾਚੇ, ਚਾਚੀ, ਉਹਨੂੰ ਕਰੀਂਗਾ ਫਿਰ ਉਹ ਟਰੈਕਟਰ ਨੂੰ, ਉਹਨੂੰ ਉੱਧਰ ਲਾ ਦੇ, ਸੁਣ।
ਸੋਨੀ ਨੇ ਕਰਨਾ ਗਾਹਾਂ ਉਹ।
ਉਹਨੂੰ ਉੱਧਰ ਲਾ ਦੀ ਆਇਓ ਸਿੱਧਾ ਦੇਖੀ, ਆਹ ਸੜਕ ਦੇ ਨਾਲ ਲਾ ਦੇ ਆਏ ਲੰਬਾ।
ਉਹ ਸੋਨੀ ਨੇ ਕਰਨਾ ਉਹ ਗਾਹਾਂ।
ਨਾ ਲਾ ਇਹਨੂੰ ਹੱਥ ਨਾ ਲਾ, ਸੈਲਫ ਤਾਂ ਅੱਵਲ ਮਾ ਵੱਜਣੀ ਨਹੀਂ ਹੈ। ਸਾਡੀ ਲੜਾਈ ਓ ਬਹੁਤ ਹੁੰਦੀ ਹੈ। ਹੱਥ ਧੋਤੇ ਵੇ ਤੇ, ਧੋਤੇ ਵੇ ਤੇ ਹੱਥ।
ਹੱਥ ਧੋਏ ਹੋਏ ਤੇ ਯਾਰ।
ਪਰਾਂ ਹੋ ਜਾ ਫਿਰ। ਨਾ ਹੁਣ ਮੈਂ ਤੈਨੂੰ ਐ ਕਰਕੇ। ਲਓ ਜੀ ਰਾਣੀ, 10 ਕੁ ਮਿੰਟ ਸਟਾਰਟ ਖੜਾ ਲਈ ਆਪਾਂ ਨੇ ਤੇ ਹੁਣ ਬੈਕ ਕਰ ਰਹੇ ਆਂ। ਖੁਸ਼ਪ੍ਰੀਤ ਲੈ ਫੜ। ਅੱਛਾ, ਤਾਰੀ ਉੱਪਰ ਨੂੰ।
ਤੇਲ ਵੀ ਹੈਗਾ ਹਾਈਡ੍ਰੋਲਿਕ ਨੇ ਚੱਕਦੀ ਨਹੀਂ ਹੋਣੀ ਬਹੁਤ ਹੈ। ਫੁੱਲ ਚੱਕਿਆ ਹੋਇਆ।
ਮਾੜਾ ਨਿਗਾਹ ਮਾਰ ਲਈ ਮੂਹਰੇ, ਵਿੱਚ ਕੁਛ ਹੋਵੇ ਨਾ। ਹੈਲੋ। ਅੱਛਾ ਭਾਈ, ਇੱਕ ਵਾਰ ਕੋਈ ਆਵੇ ਮੂਹਰੇ ਕੱਟ ਲਵਾ ਕੇ ਨਿਗਾਹ ਮਾਰਨਾ। ਹਾਂ? ਕਰ ਵੀਰੇ, ਡਾਊਨ ਕਰ ਦੇ। ਕਰ, ਰੋਕ, ਰੋਕ, ਰੋਕ। ਪਿੱਛੇ ਕਰ ਥੋੜੀ।
ਕੱਟ
ਕੱਟ ਕੇ ਮਾੜੀ ਪਰਾਂ ਕੱਟ ਦੇ।
ਪੈ ਤਾਂ ਗਿਆ ਹੁਣ।
ਪੈ ਗਿਆ, ਪੈ ਗਿਆ। ਫੇਰ? ਚੱਲ ਚੱਕ ਦੇ।
ਬੈਲਟਾਂ ਪਾ ਲਓ ਪਹਿਲਾਂ ਉੱਗੇ।
ਅੱਗੇ ਪਾ ਦੇ ਥੋੜੇ। ਅੱਗੇ ਪਾ ਦਈਏ।
ਹੈਂ?
ਅੱਗੇ ਪਾ ਦਈਏ। ਉਹ ਪਾ ਲਓ। ਪਾ ਦੇ। ਹੱਥ ਲਾਓ। ਸਾਨੂੰ ਚਲਾ ਕੇ ਦੇਖਣਾ, ਆਪਾਂ ਨੇ ਕਿਤੇ ਉਹ ਕਰਨਾ।
ਮਾੜਾ ਦੇਖ ਲਓ ਵੀ ਕੋਈ ਚੈਨ ਚੂਨ ਤਾਂ ਨਹੀਂ ਖੋਲੀ ਵੀ ਜਾਂ ਕੁਝ ਹੋਰ ਨਾ ਹੋਵੇ ਇਹਦਾ ਮਸ਼ੀਨ ਦਾ। ਲਾਵਾਂ ਲੀਵਰ?
ਲਾ ਲਾ।
ਘੁੰਮਦੀ ਆ, ਘੁੰਮਦੀ ਆ।
ਰੇਸ।
ਐ, ਹੱਸ ਪਿਆ।
ਰੇਸ ਕਰ ਦੇ।
ਕਿਵੇਂ ਆ?
ਵਾਹ, ਆਹ ਚੀਜ਼ ਦੇਖ ਉਰੇ ਆ ਕੇ ਵੀ। ਆਹ ਚੀਜ਼ ਵੀ ਇਹ ਵੀ ਧੜਕਦਾ ਰੱਖ ਲਓ। ਹੁਣ ਨਹੀਂ।
ਉਹਦੀ ਬਹੁਤ ਹੈ ਚੱਕਰ ਹੈ। ਕਿੰਨੀ ਉਹ ਬਣਾਉਂਦੀ ਹੈ ਸਪੀਡ ਦਾ।
ਆਵਾਜ਼ ਨਹੀਂ ਨਾ ਹੈਗੀ ਹੁਣ।
ਆਵਾਜ਼ ਨਹੀਂ ਹੈ।
ਪਲੇਟ ਦੀ ਆਵਾਜ਼ ਆ। ਆ ਜਾ ਵੱਢੂਗਾ, ਕੱਟ ਕਟਵਾ ਵੀ ਹਟ ਨਹੀਂ ਆਉਣ ਤੇ ਖੇਤ।
ਨੇ ਜਮਾ ਸਾਇਲੈਂਟ ਹੋ ਜਾਣਾ।
ਸਾਇਲੈਂਟ ਹੋ ਜਾਣਾ ਹੁਣ ਤਾਂ। ਹੁਣ ਤੁਹਾਨੂੰ ਤਿੰਨ ਸਪੀਕਰ ਖੋਲ੍ਹਣੇ ਪੈਣੇ ਆ।
ਆਹ ਦੇਖ।
ਹੁਣ ਤਾਂ ਕਿਆ ਹੌਰਨ ਵੀ ਨਾ ਲਾਉਣ ਇਹ।
ਹਾਂ।
ਉਹ ਤਾਂ ਹੌਰਨ ਵੀ ਨਾ ਮਾਰਨ, ਲੋੜ ਹੀ ਨਹੀਂ ਹੌਰਨ ਮਾਰਨੇ ਦੀ ਵੀ।
ਹਾਂ।
ਇਹ ਕਰੇਗਾ ਆਈ ਬਾਈ ਦਾਣੇ ਪਵਾ ਲਾ।
ਨਹੀਂ ਯਾਰ।
ਆਈ ਸੁਣ ਜਾਣਾ ਕਰਨਾ।
ਮਾਰ ਉੱਪਰ ਗੱਲਾਂ ਘੱਟ ਕਰਿਓ ਕਿਸੇ ਦੀਆਂ, ਥੱਲੇ ਕਲੀਅਰ ਸੁਣੂਗਾ। ਅੱਗੇ ਤਾਂ ਮੋਟਰ ਸੁਣਨੀ ਪੈਂਦੀ ਸੀ।
ਹੋ ਗਿਆ, ਸਾਈਡ ਪਰ ਕਰ। ਬਸ ਹੋ ਗਿਆ ਚੈੱਕ, ਹੋ ਗਿਆ। ਉਹ ਰਹਿਣ ਦੇ।
ਹਾਂ। ਇਹ ਲੀਕ ਹੋਇਆ ਵਾ, ਉਹ ਜੈਕ ਲੀਕ ਦਾ ਉਸ ਤੇਲ ਨਿਕਲਿਆ ਵਾ। ਇਹ ਚੈੱਕ ਕਰਾਂਗੇ ਹਾਈਡ੍ਰੋਲਿਕ। ਯਾਰ ਚੱਲ ਥੱਲੇ ਕੱਢੋ ਬੈਲਟ। ਆ ਕੱਢੋ।
ਜਾਨ ਆ ਤਾਂ ਹੀ ਚੱਕਦਾ। ਪੰਪ ਵੀ ਵਧੀਆ ਲੱਗੇ ਵੇ ਆਪਣੇ।
ਮਾਰ ਜਾ ਉੱਪਰ ਚੱਕ।
ਮਾੜਾ ਪੰਪ ਨਹੀਂ ਨਾ ਲਾਇਆ ਵਾ ਇਹਦਾ, ਮਾੜੇ ਪੰਪ ਦਾ ਭੈਣ ਦਾ।
ਹੋ ਲੱਗਿਆ ਜੀ ਹੁਣ ਫੀਡਰ ਤਾਰਨ, ਤੇ ਫੀਡਰ ਤਾਰਨ ਤੋਂ ਪਹਿਲਾਂ ਡਿਸਾਈਡ ਕਰਿਆ ਸਾਰੇ ਸਟਾਫ ਮੈਂਬਰਾਂ ਨੇ, ਕਹਿੰਦੇ ਮੇਰੇ ਵੀਰੋ ਚੈਨ ਖੋਲ ਦਈਏ, ਕਿਉਂਕਿ ਫੀਡਰ ਚੈਨ ਐਤਕੀ ਚੇਂਜ ਕਰਨੀ ਹੈ।
ਆ ਕੱਢੋ। ਧੰਨਵਾਦ, ਇੰਨਾ ਕੁ ਤਾਂ ਕੁਝ ਨਹੀਂ ਹੁੰਦਾ, ਆਪਾਂ ਕਿਹੜਾ ਲੰਬੀ ਚਲਾਉਣੀ ਦੂਰ ਧੰਨਾ ਨੂੰ
ਡੀਲੈਕਸ ਮਾਡਲ ਸੋਨੀ ਡੀਲੈਕਸ ਮਾਡਲ ਬਣਾ ਲੈਣੀ ਹੈ ਐਤਕੀ ਮੈਂ।
ਠੀਕ ਹੈ ਵੀਰ ਜੀ, ਚੱਕ ਦਾਂਗੇ ਫੱਟੇ ਤੋਂ। ਦੇਖਣਾ ਪਊਗਾ।
ਮੇਰੇ ਨਾਲ ਯਾਰ ਮਾਰਨਾ ਕਰੀ ਯਾਰ ਐਤਕੀ।
ਉਹ ਨਹੀਂ ਯਾਰ, ਵਧੀਆ ਕੰਮ, ਸਾਰਾ ਕੰਮ ਤੇਰਾ ਕਰਿਆ ਵਧੀਆ ਯਾਰ।
ਨਹੀਂ, ਯਾਰ ਮਾਰ ਅਸੀਂ ਤਾਂ ਕੋਈ ਨਹੀਂ ਕਰਦੇ।
ਹਾਂ, ਕਟਰ ਬਾਅਦ ਦਾ ਦੱਸ ਯਾਰ, ਕਿਵੇਂ ਆਉਂਦਾ ਨਜ਼ਾਰਾ?
ਯਾਰ ਆ ਵੀ
ਕਿਆ ਕਿਆ ਤੈਨੂੰ ਫਰਕ ਲੱਗਿਆ ਕਟਰ 'ਚ ਹੁਣ? ਕੋਈ ਕਿੰਤੂ ਪਰੰਤੂ, ਕੋਈ ਵਾਈਬ੍ਰੇਸ਼ਨ, ਕੋਈ ਆਵਾਜ਼, ਰੌਲਾ ਲੱਪਾ, ਕੋਈ ਕੁਛ?
ਕੁਛ ਨਹੀਂ ਹੈਗਾ, ਮੇਨ ਤਾਂ ਆਵਾਜ਼ ਬਹੁਤ ਕਰਦਾ ਤਾ, ਹੋਰ ਗੱਲ ਕੁਛ ਨਹੀਂ।
ਹੁਣ ਆਵਾਜ਼ ਨਹੀਂ ਰਹੀ।
ਦੂਆ ਨੰਬਰ ਇਹਦੀ ਸੀਲ ਲੀਕ ਹੋਈ ਸੀ, ਸੀਲ ਨਿਕਲ ਜਾਂਦਾ, ਉਹ ਸੀਲ ਪੈਂਦਾ ਤਾਂ ਮੋਟਰ 'ਚ।
ਹਾਂ, ਬਾਈਆਂ ਨੇ ਕੰਮ ਵਧੀਆ ਕਰਿਆ, ਹਨਾ?
ਆਹ ਮੋਟਰ ਗਰੀਸ ਵਾਲੀ ਆ। ਕੰਮ ਵਧੀਆ ਕਰਿਆ।
ਧੜਕਦੀ ਵੀ ਨਹੀਂ ਹੈ ਹੁਣ।
ਧੜਕਦੀ ਵੀ ਨਹੀਂ ਹੈ, ਹਨਾ? ਨਾ ਹੈਵਲ ਦੀ ਆਵਾਜ਼ ਰਹੀ ਹੈ, ਨਾ ਮੋਟਰ ਦੀ ਆਵਾਜ਼ ਰਹੀ ਹੈ।
ਵਜਨ ਬਹੁਤ ਹੈ ਮੋਟਰ 'ਚ, ਵਜਨ ਕੁਛ ਨਹੀਂ।
ਵਜਨ ਵੀ ਘੱਟ, ਹਾਂ, ਮੋਟਰ ਵੀ ਭਾਰੀ ਤੇ ਉਹ ਕੱਲੀ ਉਹ ਮੋਟਰ, ਮਤਲਬ ਇਹ ਦੋ ਮੋਟਰਾਂ ਦੇ ਬਰੋਬਰ ਜਿੰਨਾ ਵਜਨ ਆ ਉਹਦੇ ਚ। ਉਹ ਚ ਬੈਟਰੀ ਰੱਖੀ ਗਈ ਜਾਂ ਚ ਰੱਖਣੀ ਹੈ?
ਰੱਖਣੀ ਹੈ ਜੀ। ਉਹ ਗੱਲ ਸੁਣੋ, ਉਹ ਚ ਹਵਾ ਦੀ ਟੈਂਕੀ ਲੈ ਗਈ ਉਰੇ।
ਅੱਛਾ, ਰੱਖਣੀ ਹੈ। ਘੱਟ ਹੈ ਹਵਾ ਉਧਰ ਜਾਣੀ ਉਹ ਆ ਮਸ਼ੀਨ ਦਾ ਫਿਲਟਰ ਧਾਰ ਕੇ ਉਧਰ ਚੱਲ ਜਣੀ ਧੋ ਕੇ ਇਹ।
ਮਾਰ ਤਾਂ ਥੋੜੀ ਥੋੜਾ।
ਇੰਨੀ ਵੀ ਟਾਇਰ ਜੋ ਮਿਲਿਆ ਜਾਣਾ।
ਕੁਛ ਨਹੀਂ, ਥੋੜੇ ਜਿਹੇ ਕਿ ਜਾਣੀ ਆ ਉਹ ਤੱਕ, ਉਧਰ ਲਿਆ ਕੇ ਭਰਾਂਗੇ। ਇਹ ਰੱਸਾ ਨਹੀਂ ਪਾਉਣਾ ਇਹਨੂੰ।
ਨਹੀਂ, ਤੂੰ ਖਿੱਚ ਤਾਂ ਥੱਲੇ ਨੂੰ, ਥੱਲੇ ਵਾਲਾ ਖਿੱਚੋ, ਥੱਲੇ ਵਾਲਾ। ਦੇਖੀ ਕਿੱਦਾਂ ਹੀ ਪੁਲੀ ਨੂੰ ਕਿਹੜਾ ਮਾਰ ਲਈ ਤੇ ਪੁਲੀ ਨੂੰ ਤੇ ਕਿਹੜਾ।
ਆ ਹੁਣ ਧੋ ਕੇ ਹੀ ਲਿਆਣੀ ਆ ਉਧਰ। ਅੱਜ ਬਹੁਤ ਗੰਦਮੰਦ ਚੜਿਆ ਬਾਹਰ, ਦੇਖੋ ਆ ਉਹਦੇ ਪੂੰਛ ਮਾਲ ਨਿਕਲਿਆ ਕਿੰਨਾ, ਸੀਪਾਂ ਭਰੀਆਂ ਪਈਆਂ ਦੀਆਂ ਪੂਰੀਆਂ। ਹਲੇ ਵੀ ਬੈੱਡ ਪਰ ਮਾਲ ਖੜਿਆ, ਕਿਉਂਕਿ ਮੂਹਰੇ ਨੂੰ ਮਸ਼ੀਨ ਨੀਵੀਂ ਤੀ। ਹੁਣ ਜਦੋਂ ਲੀਵਰ ਲਾਇਆ ਆਪਾਂ ਨੇ, ਤੇ ਹੁਣ ਧੋ ਧੂ ਕੇ ਦੇਖਿਓ ਐਨ। ਮੈਂ ਕਹਿੰਦਾ ਅੱਜ ਪਾਲਸ਼ਾਂ ਮਾਰਨੀ ਹੈ ਇਸ ਵਾਰ, ਪਾਲਸ਼ਾਂ ਮਾਰ ਕੇ ਪੂਰੀਆਂ ਫਿਰ ਸੀਜ਼ਨ ਚ ਚਲਾਵਾਂਗੇ ਇਸ ਵਾਰ। ਐਤਕੀ ਬਾਈ ਸ਼ੈੱਡ ਨੇ ਸਾਨੂੰ ਇੰਨਾ ਘਲਜਾ ਲਿਆ, ਮਤਲਬ ਮਸ਼ੀਨਾਂ ਚਾਚਾ ਐਤਕੀ ਸਾਫ਼ ਹੀ ਨਹੀਂ ਕਰ ਹੋਈਆਂ ਸ਼ੈੱਡ ਤੋਂ ਬਾਅਦ।
ਨਾ, ਐਤਕੀ ਸਾਫ ਨਾ, ਟਾਈਮ ਹੀ ਨਹੀਂ ਲੱਗਿਆ ਹੈਗਾ।
ਟਾਈਮ ਨਹੀਂ ਲੱਗਿਆ। ਤੇ ਐਤਕੀ ਦੇਖੋ ਵੀ ਤੁਸੀਂ ਕੰਡੀਸ਼ਨ ਮਸ਼ੀਨ ਦੇ, ਚਾਚਾ ਠੀਕ ਹੈ ਵਿੱਚ, ਊਂ ਤਾਂ ਨਹੀਂ ਨਰਮਾਈ ਜੀ ਕਰਕੇ ਕੁਛ, ਹਨਾ?
ਨਾ ਨਾ।
ਸਪੈਕਾਂ ਠੀਕ ਹੈ, ਸਪੈਕਾਂ ਠੀਕ ਰਹੀਆਂ ਹਨਾ ਇਸ ਵਾਰ ਤਾਂ।
ਹਾਂ, ਹੋਰ ਹਾਂ, ਠੀਕ ਆ।
ਬਿਲਕੁਲ। ਤੇ ਹੁਣ ਅਗਲੀ ਵਾਰ ਆਪਾਂ ਨੇ ਥ੍ਰੈਸ਼ਰ ਘੁਮਾ ਕੇ ਪਾ ਦੇਣੇ ਇਹ ਸਪੈਕਾਂ ਜਿਹੜੀਆਂ ਹੁਣ ਆਪਾਂ ਨੇ ਕੁਲਫੀ ਟਾਈਪ ਪਾਈਆਂ ਨਾ।
ਘੁਮਾ ਕੇ ਪਾ।
ਹੁਣ ਵਾਲੇ ਨਵੇਂ ਬੈੱਡਾਂ 'ਚ ਬੜਾ ਫਰਕ ਜਿਹਾ ਪਾਤਾ।
ਹਾਂ, ਇਹ ਆਈ।
ਅੱਛਾ, ਇੱਥੇ ਨੂੰ ਕੱਟ ਜੇ ਕੱਟਤੇ, ਇਹਨਾਂ 'ਚ ਪਲੇਟ ਆ ਜਿਹੜੀਆਂ ਆਪਣੀਆਂ ਟਰੇਆਂ, ਆਹ ਬੈੱਡ ਲੰਬੇ ਕਰਤੇ, ਫਿਰ ਇੱਥੇ ਨੂੰ ਵੀ ਥੋੜਾ ਥੋੜਾ ਮਾਲ ਪਤਾ ਨਹੀਂ ਕੀ ਬੈੱਡ ਪਰ ਗਿਰੀ ਜਾਂਦੇ ਜਿਹੜੇ ਦਾਣੇ ਦੂਣੇ ਹੁੰਦੇ।
ਹਾਂ। ਹਾਂ, ਗਿਰੀ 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 ਜਾਂਦਾ ਜਾਂ ਡਿੱਪੇ ਹੋ ਲਿਆਈਏ।
ਮਿੱਟੀ ਮੁੱਟੀ।
ਹੁੰਦੀ ਜਿਹੜੀ ਹੇਠਾਂ ਝੜ
ਤੇ ਹਾਂ, ਗੋਟੀ ਸੈੱਟ ਕੱਢ ਲੈ ਫਿਰ ਇਹਦਾ।
13 ਦਾ।
ਆ ਖੋਲੋ ਟਰੇ ਜੀ ਇੱਥੇ, ਜਿੰਨਾ ਮਤਲਬ ਉਰੇ ਸੁਥਰੀ ਹੁੰਦੀ ਆ ਮਸ਼ੀਨ, ਉਨੀ ਕਰ ਲੈਣੀ ਆ ਉਰੇ ਤੋਂ।
ਝੜ ਕੇ ਇੱਥੇ।
ਇੱਕ ਪੱਤੀ ਟੁੱਟ ਗਈ ਹੈ ਨਾ ਸੀਪ ਦੀ ਵੀ।
ਚੱਕੀ ਸਾਨੀ ਹੋਰ ਉੱਪਰ।
ਇਹਨੂੰ ਆਪਾਂ ਨੂੰ ਦੂਆ ਸੀਜ਼ਨ ਹੋ ਗਿਆ ਸੀਪਾਂ ਬਣਾਈਆਂ ਨੂੰ ਸੋਨੀ ਇਹ? ਹਾਂ, ਦੂਆ ਸੀਜ਼ਨ। ਇਹ ਰੋਟੀ ਪੁਲਾਂ ਤੋਂ ਬਣਵਾਈਆਂ ਤੀਆਂ ਜੀ ਨਵੀਆਂ। ਹਾਂ,
ਪਿੱਛੇ ਕਣਕ ਚ ਪਾਣੀ ਫਿਰ।
ਪਿੱਛੇ ਕਣਕ ਚ ਪਾਈ ਤੀ, ਕਣਕ ਜੀਰੀ ਤੇ ਲੱਗ ਗਈਆਂ ਹੁਣ, ਮਤਲਬ ਕਣਕ ਦਾ ਫੇਰ ਚੱਲ ਪੈਣਾ। ਠੀਕ ਹੈ। ਇਹ ਬਰੀਕ ਕੰਗੀ ਵਾਲੀਆਂ ਬਣਾਈਆਂ ਸੀ ਆਪਾਂ ਨੇ ਥੋੜ੍ਹੀਆਂ।
ਤੇ ਇੱਕ ਇੱਕ ਪੱਤੀ ਟੁੱਟੀ ਆ, ਉਹ ਲੱਗ ਜੂਗੀ।
ਕਣਕ ਚ ਬੜਾ ਨਿਆਰਾ ਦੰਦੀਆਂ ਵੀ ਬਰੀਕ ਕੰਗੀ ਵਾਲੀਆਂ ਹਨਾ।
ਸਫਾਈ ਵੱਧ ਹੋ ਜਾਂਦੀ ਆ।
ਸਫਾਈ ਬਹੁਤ ਬਚ ਜਾਂਦੀ ਇਹਨਾਂ ਨਾਲ। ਕੰਪਰੈਸ਼ਰ ਲਾਤਾ, ਫਿਟਿੰਗ ਕਰਤੀ ਸਾਰੀ।
ਓਏ ਤੈਨੂੰ ਦਿਲਪ੍ਰੀਤ, ਤੇਰੇ ਹੱਥ ਲੰਬਾ, ਉਹ ਚੜਾਈ ਨਾ।
ਲਿਆ ਆ ਦੇਖ, 6-6 ਫੁੱਟ ਜੱਟ ਨੇ ਤੇਰੇ ਕੋਲ ਆ। ਉਹ ਦੇਖ ਕਿੱਥੇ ਚੱਲਿਆ ਹੁਣ ਤੂੰ? ਨੱਟ ਚੜਾਉਣ ਚੱਲਿਆ? ਆ ਲੈ।
ਕੋਈ ਕਾਹਨੂੰ ਮਾਰਦਾ ਹੈ, ਦੇਖ ਵੀ ਲੈ।
ਲਵੇੜ ਤਾਂ ਮੈਨੂੰ ਨਹਾਉਣ ਨੂੰ ਕਲੇਸ਼ ਕਰੇਗਾ ਹੁਣ ਤੂੰ।
ਨਹਾ ਕੇ ਤਾਂ ਮੈਂ ਵੀ ਆਉਣਾ ਪੈਣਾ ਹੁਣ।
ਚੱਲ ਫਿਰ ਕਦ ਚੱਲੀਏ ਆਪਾਂ? ਇੱਕ ਵਾਰ ਧੋਣ ਉੱਪਰ ਲਾ ਦੀ ਗੁਟਕਾ ਲਾ ਕੇ ਨਾ, ਲੀਵਰ ਲਾਉਣਾ ਇੱਕ ਵਾਰ ਫਿਰ।
ਬੱਚਾ ਚੱਲਦੇ ਆ, ਲੀਵਰ ਲਵਾ ਦੇ ਫਿਰ, ਪਤਾ ਕਿ ਬੰਦੇ ਹੋਣਗੇ ਭੱਜ ਗਏ ਵੀ ਹੁਣ ਯਾਰ।
ਗੱਲ ਸਹੀ ਹੈ।
ਤੇ ਖੜਾ ਕੇ ਫਿਰ।
ਪੂਰੀ 2 3 3 ਤੋਂ 4 ਘੰਟਿਆਂ ਦੀ ਕੜੀ ਮੁਸ਼ੱਦਦ ਤੋਂ ਬਾਅਦ ਚਾਚਾ ਧੋਤੀ ਗਈ ਮਸ਼ੀਨ ਹਨਾ।
ਯਾਰ ਪਹਿਲਾਂ ਤਾਂ ਕਿਤੇ ਐ ਕੱਪੜਾ ਮਾਰਨੇ ਦਾ ਟਾਈਮ ਨਹੀਂ ਲੱਗਿਆ ਆਪਾਂ ਨੂੰ ਸੀਜ਼ਨ ਤੇ ਬਾਅਦ।
ਇੱਕ ਹਾਂ
ਕੱਪੜਾ ਵੀ ਮਾਰਨਾ ਇੱਕ ਨਹੀਂ ਬਸ ਉੱਥੇ।
ਬਿਲਕੁਲ।
ਅੱਜ ਧੋਨੇ ਆ, ਕੱਲ੍ਹ ਨੂੰ ਧੋਨੇ ਆ, ਅੱਜ ਧੋਨੇ ਆ, ਕੱਲ੍ਹ ਨੂੰ।
ਤੇ ਇੱਕ ਕਮੈਂਟ ਸ਼ੀਲਡਾਂ ਖੁੱਲੀਆਂ, ਮਰਜੀ ਜਾ ਕੇ ਲਵਾਤਾ ਅੰਦਰ। ਮੈਂ ਇੱਧਰ ਆ ਜਾ ਦੇਖਦਾ ਟੀਪੇ ਚ ਕੋਲ। ਤੇ ਇੱਕ ਮਸ਼ੀਨ ਧੋਤੀ ਉਧਰ, ਤੇ ਹੁਣ ਆਉਣਾ ਵੀਰ ਨੇ ਮੱਕੀ ਬੀਜਣ ਵਾਸਤੇ। ਮੱਕੀ ਬੀਜਣੀ ਹੈ, ਰੂਟਾਵੇਟਰ ਪਾ ਕੇ ਖੜਾਤਾ ਟਰੈਕਟਰ ਪਿੱਛੇ ਇਹਦੇ ਨਾਲ। ਹੁਣ ਜਾ ਕੇ ਬਾਹ ਦੇਣਾ ਆਪਾਂ ਨੇ, ਜਿਹਨੇ ਚੋਂ ਕੱਲ ਨੂੰ ਆਲੂ ਪੱਟੇ ਦੇ ਡਿੰਪੇ। ਅੱਛਾ ਬਾਈ, ਠੀਕ ਠਾਕ ਹੈ। ਆ ਤਾਂ ਚੰਗੀ ਬੱਸ ਹੋ ਗਈ ਹੈ ਨਾ ਯਾਰ।
ਚੱਲ ਕੋਈ ਨਾ, ਫਿਰ ਕੀ ਹੋ ਗਿਆ, ਕੰਮ ਤਾਂ ਕਰਨਾ ਹੀ ਪਊਗਾ।
ਉਹ ਟਾਇਰ 'ਚ ਹਵਾ ਘੱਟ ਆ ਪਰਲੇ 'ਚ ਹਨਾ।
ਉਹਦੇ ਹਵਾ ਘੱਟ ਆ। ਹੂੰ।
ਕਿਵੇਂ ਕੋਈ ਹੋਰ ਕੋਈ ਨੁਕਤਾਚੀਨੀ ਇਹ ਚੋਂ ਨਿਕਲੀ? ਸੀਪਾਂ ਸੂਪਾਂ ਠੀਕ ਹੈ?
ਸੀਪਾਂ ਖੋਲਤੀਆਂ, ਬਾਹਰ ਕੱਢ ਕੇ ਪਤਾ ਲੱਗੂਗਾ। ਵੈਸੇ ਤਾਂ ਠੀਕ ਹੀ ਹੋਣੀ ਤਕਰੀਬਨ ਇਹਦੀਆਂ।
ਠੀਕ ਹੈ। ਅੰਦਰ ਸਪਾਈਕਾਂ ਸਪੂਕਾਂ ਦੇਖੀਆਂ ਇਹਦੀਆਂ ਕਿਵੇਂ ਆ, ਠੀਕ ਨਿਕਲੀਆਂ? ਤੇ ਐਤਕੀ ਤਾਂ ਦੇਖਤਾ ਸੀ ਹਾਲ ਤੇ ਯਾਰ। ਦੂਈ COMBINE ਆ 6 ਸਟਾਰ ਵਰਕਰ ਵਾਲੀ ਆਪਣੀ ਹੈ, 54 ਇੰਚੀ ਇਹ ਵੀ। ਇਹਦੀ ਵੀ ਦੇਖੋ ਹਾਲਤ, ਐਤਕੀ ਤਾਂ ਪੂਰੀਆਂ ਭਰੀਆਂ ਰਹੀਆਂ। ਚੱਲ ਕੋਈ ਨਹੀਂ, ਬਾਬਾ ਸੁੱਖ ਰੱਖਿਆ, ਐਨ ਜਣੀ ਰੀਝਾਂ ਲਾਉਣੀਆਂ ਇਸ ਵਾਰ ਪੂਰੀਆਂ। ਰਿਪੇਅਰ 'ਚ ਤਾਂ ਕੋਈ ਕਸਰ ਵੈਸੇ ਵੀ ਨਹੀਂ ਛੱਡੀ ਆ, ਪੱਟੇ ਪੁੱਟੇ ਜੇ ਤਾਂ ਪਿਛਲੀ ਵਾਰ ਪਾਤੇ ਤੇ ਨਵੇਂ। ਜੇ ਕਸਰ ਹੋਈ ਦੇਖ ਲਾਂਗੇ, ਬਾਕੀ ਖੋਲਣੇ ਤਾਂ ਹੈ ਹੁਣ ਆਪਾਂ ਨੇ ਫੇਰ ਇਹ। ਸਪਾਈਕਾਂ ਠੀਕ ਰਹੀਆਂ, ਇਹ ਦੀਵਾਰ ਤੇ ਪਾਈਆਂ ਸੀ ਉੱਥੇ ਤੋਂ ਸੋਹਲੀ ਤੋਂ। ਤੇ ਬਾਕੀ ਫੀਡਰ ਦੋਨੇ ਮਸ਼ੀਨਾਂ ਦੇ ਇੱਥੇ ਲਾਤੇ ਆਪਾਂ ਨੇ। ਫੀਡਰ ਉਰੇ ਤਾਰ ਤੇ ਇਸ ਤੋਂ ਬਾਅਦ ਚੱਲਦੇ ਆ ਹੁਣ ਮੱਕੀ ਮੁੱਕੀ ਬੀਜਾਂਗੇ ਸ਼ਾਮ ਨੂੰ ਤੇ ਉਧਰਲੇ ਪਰਲੇ ਘਰ ਤੇ ਖਾਣਾ ਜਾ ਕੇ ਉਧਰ COMBINE ਲਵਾ ਦਈਏ ਇੱਕ ਵਾਰ। ਡਿਸਟ੍ਰੀਬਿਊਟਰ ਅੱਜ ਨਿਕਲਿਆ ਸੁਥਰਾ ਜਿਹਾ ਮੜ ਜਾ। ਮਾਮਾ ਜੀ ਹੋਣੀ ਆਏ ਵੇ ਆ ਦੀਵਾਲੀ ਤੋਂ।
ਟਣਾ ਸੋਨੀ, ਉਹ ਟਾਇਰ ਪਾਉਣੇ ਪਿੱਛੇ ਆਪਾਂ ਨੇ ਐਤਕੀ।
ਬੈਟਰੀ ਲਾਓ ਕੱਢ ਕੇ।
ਅੱਜ ਮਸ਼ੀਨ ਤੇ।
ਹਾਂ, ਮਸ਼ੀਨ ਦੇ ਪਿਛਲੇ ਪਾਸੇ ਦੇਖਤਾ, ਆਹ ਟਾਇਰ ਪਾਉਣੇ ਆਪਾਂ ਨੇ। ਦੇਖੀ ਕੋਲ ਲਾ ਕੇ ਕਿੱਡਾ ਕੁ ਲੱਗਦਾ।
ਯਾਰ, ਇਹ ਤਾਂ ਬਿਲਕੁਲ ਬਈ ਲੱਗਣਾ, ਕਣਕ ਦੀ ਬਹੁਤ ਹੋਊਗੀ।
ਕਿਉਂ? ਆਹ ਟਾਇਰ ਪਾਉਣੇ ਆਪਾਂ ਨੇ ਪਿਛਲੇ ਪਾਸੇ ਮਸ਼ੀਨ ਦੇ।
ਠੀਕ ਆ ਯਾਰ ਸੋਨੀ।
ਟੈਂਕਾ ਨਹੀਂ ਮਾਰੂਗੀ?
ਨਹੀਂ ਯਾਰ, ਬੁਰੇ ਬੇਸੁਰੇ ਯਾਰ।
ਬੁਰੇ ਕਾਤੇ ਲੱਗਣਗੇ? ਸਿਆੜ ਸਿਊੜ ਦਾ ਨਹੀਂ ਪਤਾ ਲੱਗਦਾ।
ਚੌੜੇ ਬਹੁਤ ਆ ਨਾ ਯਾਰ।
ਇਹ ਪਤਾ ਕੀ ਗੂਗਲ ਮੇਰੀ ਮਸ਼ੀਨ 'ਚ ਪਾਇਆ ਜੀ।
ਨਹੀਂ, ਮੇਰੀ ਮਸ਼ੀਨ 'ਚ ਨਹੀਂ, ਚੌੜ ਸੋਹਣੇ ਲੱਗਣੇ ਇਹਦੇ ਚੌੜ ਚੌੜੇ।
ਲੋ ਕੋਲ ਲਾ ਕੇ ਤਾਂ ਖੜਾ ਕੇ ਰੱਖ, ਦੇਖਤਾ ਉੱਡੇ ਹੀ ਆ ਟਾਇਰ ਇਹ।
ਟਾਇਰ ਤਾਂ ਉੱਡਾ ਹੀ ਆ, ਮਾੜਾ ਮੋਟਾ ਫਰਕ ਹੋਊਗਾ ਉਹ।
ਇਹਨਾਂ ਵੀਰ 2 ਦਿਨ ਨਹੀਂ ਲਾਉਣੇ ਮਸ਼ੀਨ ਦੇ ਵਿੱਚ ਇਹਨਾਂ ਨੇ। ਇਹਨਾਂ 2 ਦਿਨ ਨਹੀਂ ਲਾਉਣੇ।
ਕਿਉਂ, ਕਾਤੇ?
ਨਾ, ਲਾ ਤਾਂ ਜਾਣਗੇ।
ਟਾਇਰ ਤਾਂ ਹੈਵੀ weight ਵਾਲਾ ਪੂਰਾ।
ਨਹੀਂ।
ਹੈਵੀ weight ਚੱਕਦੇ ਆ ਪੂਰੇ ਇਹ। ਤੇਲ ਵਾਲੀਆਂ ਟੈਂਕੀਆਂ ਨੂੰ ਹੁੰਦੇ ਆ ਇਹ ਪਾਏ ਵੇ ਟਾਇਰ।
ਤਾਰੀ ਬੈਟਰੀ ਫਰਕ ਟਾਇਰ।
ਲਿਆਓ ਤਾਰ ਕੇ, ਅਸੀਂ ਦੂਈ ਤਾਰ ਕੱਢ ਦਈਏ।
ਆ ਤਾਂ ਖੋਲ ਲਓ, ਚਲੋ ਉਹ ਕਿਤੇ ਤਾਰ ਕੇ ਉੱਤੇ ਤਾਰ ਕੇ ਰੱਖ ਦੇਣੀ ਆ।
ਕਿਵੇਂ ਲੜਦੇ ਆ ਦੋਏ, ਕਿਵੇਂ ਲੜਦੇ ਆ, ਦੇਖ ਤਾਂ ਸਹੀ।
ਹੁਣ ਚਾਰ ਜਣੇ ਲੱਗਣਗੇ ਇੱਕੇ ਬੈਟਰੀ ਨੂੰ। ਬਾਈ ਜਾਏ ਠੰਡ ਲੱਗ ਨਿਚੋੜ ਦਿੰਦੇ ਆ।
ਹੈਂ?
ਸੋਨੀ ਨੂੰ ਠੰਡ ਲੱਗ ਨਿਚੋੜੀਏ।
ਚਾਚੀ, ਪਰਸੋਂ ਨੂੰ ਮੈਨੂੰ
ਮੈਨੂੰ ਬੰਦਾ ਮਿਲਿਆ ਹੁਣ ਬਲੌਗਰ ਆਪਣਾ ਨਾ ਸਬਸਕ੍ਰਾਈਬਰ।
ਤੋਂ ਬਾਅਦ ਵੀਰਵਾਰ ਨੂੰ ਮੈਂ ਜਾਣਾ ਹੈ।
ਕਿੱਥੇ?
ਵੀਰਵਾਰ ਨੂੰ ਜਾ ਰਿਹਾ ਮੈਂ ਬਿਲਗੇ।
ਉੱਥੇ ਕੀ ਹੈ?
ਬਿਲਗੇ ਵਾਲਿਆਂ ਨੇ ਬੁਲਾਇਆ ਵਾ ਮੈਨੂੰ।
ਯਾਰ ਉੱਥੇ ਨਹੀਂ ਹੁੰਦਾ ਹੁਣ ਬਿਲਗੇ।
ਦੂਏ ਨੇ ਪਲਾਹਾ।
ਕੁੱਟ ਕੇ ਲਿਆਊਗਾ ਜੀ।
ਉਹ ਤੂੰ ਐ ਕਹਿੰਦੇ ਕੁੰਗੜੇ ਆ, ਕਿਆ ਹੋ ਗਿਆ
ਯਾਰ, ਭਿੱਜਿਆ ਪਾਣੀ ਗੱਲ ਹੁਣ।
ਆ ਰਿਸ਼ਵਤ ਦੇ ਰਿਹਾ ਬੰਦਾ।
ਮੈਨੂੰ ਅੱਜ ਸਬਸਕ੍ਰਾਈਬਰ ਮਿਲਿਆ ਆਪਣਾ।
ਉੱਧਰ ਸੋਨੀ ਬਾਈ ਨੂੰ ਦਿਖਾਈ ਆ।
ਤੂੰ ਰਹਿਣ ਦੇ ਯਾਰ, ਨਿਚੋੜ ਨੂੰ ਰਹਿਣ ਦੇ। ਯਾਰ ਨਹੀਂ ਯਾਰ ਬਾਈ ਯਾਰ।
ਮੈਂ ਮਾੜਾ ਜਿਹਾ ਨਿਚੋੜ ਦੇ ਆ, ਠੰਡ ਲੱਗਦੀ ਹੈ ਬੰਦੇ ਨੂੰ।
ਤੂੰ ਕੱਪੜੇ ਪਾ ਲਾ ਮੇਰਾ ਬਾਈ।
ਤਾਰਾਂ ਪਰ ਸੁੱਕਣੇ ਪਾ ਦੀ, ਤਾਰਾਂ ਪਰ, ਤਾਰਾਂ।
ਯਾਰ, ਤੁਸੀਂ ਕੱਛੇ ਦੀ ਵੀਡੀਓ ਬਣਾਈ ਜਾਂਦੇ ਆ ਆਪਣੇ ਨਾਲ।
ਕੁਛ ਨਹੀਂ ਹੁੰਦਾ, ਤੂੰ ਕੱਪੜੇ ਪਾ ਲੈ, ਬਦਮਾਸ਼ੀ ਚ ਨਾ ਜਾ, ਠੰਡ ਨਾ ਲਵਾ ਜਾ, ਭੱਜ ਜਾ।
ਆਏ ਕਦੇ ਖੜੇ ਬੰਗਲੇ।
ਠੰਡ ਲੱਗਦੀ ਤੁਹਾਨੂੰ ਮੈਂ ਕਹਿੰਦਾ।
ਉਹਦੇ ਚੱਕਰਾਂ 'ਚ ਨਾ ਰਹਿ, ਉਹ ਸਟੀਲ ਹੈੱਡ ਗੱਡੀ ਆ, ਯੂਰੀਆ ਗੱਡੀ ਆ, ਟਰਬੋ ਵੀ ਲੱਗਿਆ ਵਾ।
ਟਰਬੋ ਵੀ ਲੱਗਿਆ ਵਾ ਉਹ ਲੋਰੇ ਫੜਾ।
ਉਹ ਹੈਗੀ ਆਰਗੈਨਿਕ ਗੱਡੀ।
ਉਹ ਸ਼ਾਮ ਨੂੰ ਵੀ ਖਾਸਾ ਕੁਝ ਕਰ ਲੈਂਦੀ ਹੈ।
ਸਾਰੇ ਪੰਪਾਂ ਤੇ ਪਰਚੀ ਚੱਲਦੀ ਆ।
ਸਾਰੇ ਪੰਪਾਂ ਤੇ ਪਰਚੀ ਚ।
ਜਿਹੜੇ ਮਰਜ਼ੀ ਪੰਪ ਤੇ ਇੱਧਰ ਪਵਾ ਲੈਂਦੇ ਆ ਅਸੀਂ, ਡੀਜ਼ਲ ਪਵਾ ਲੈਂਦੇ ਆ ਸਵੇਰੀ ਹੋ ਗਿਆ ਨਹੀਂ।
ਉਹਦੇ ਵਾਲੀ ਮੱਕੀ ਬੀਜਣ ਵਾਲੀ ਮਸ਼ੀਨ ਆ ਰਹੀ ਹੈ ਗੋਗੀ, ਹੁਣ ਤੂੰ ਐਂ ਕਰ।
ਹਲੇ ਨਹੀਂ ਆ ਰਹੀ ਉਹ, ਮੈਂ ਉਹਦਾ ਕੰਮ ਚੱਲ ਰਿਹਾ।
2 ਕਿੱਲੇ ਰਹਿ ਗਏ, 1.5 ਕਿੱਲਾ ਰਹਿ ਗਿਆ ਬਸ ਉਹ।
ਉਹ ਵੀ ਆਪਣੇ ਵਾਂਗ ਝੂਠ ਬੋਲਦਾ ਹੋਊਗਾ, ਆਪਾਂ ਵੀ ਤਾਂ ਬੋਲਦੇ ਹੁੰਦੇ ਤੇ ਕਮੈਂਟ ਪਰ ਨਾ ਭਾਗੇ ਅੱਜ ਆਪਾਂ ਵੀ ਤਾਂ ਬੋਲਦੇ ਹੁੰਦੇ ਤੇ।
ਝੂਠ ਤਾਂ ਨਹੀਂ ਬੋਲਦੇ।
ਇੰਨਾ ਆਪਾਂ ਨਹੀਂ ਕਦੇ ਬੋਲੇ।
ਨਹੀਂ ਬੋਲੇ ਨਹੀਂ ਹੈ।
ਕਦ ਬੋਲੇ ਆ?
ਰਹਿ ਗਿਆ ਜੀ, ਕਿੱਲਾ ਰਹਿ ਗਿਆ ਜੀ, ਆ ਗਏ ਦੋ ਪਏ ਹੁੰਦੇ ਤੇ ਆ ਰਹਿ ਗਿਆ ਜੀ ਅੱਧਾ।
ਇੰਨਾ ਕੁ ਤਾਂ ਚੱਲਦਾ ਹੈ, ਜਾਣੀ ਕਿ 10 ਕਿੱਲਿਆਂ ਦਾ ਨਹੀਂ ਚੱਲਦਾ, 2 ਕੁ ਦਾ ਤਾਂ ਚੱਲ
ਮੈਂ ਨਹੀਂ ਕਦੇ ਬੋਲਿਆ ਬਾਈ।
ਹੈ।
ਆਪਾਂ ਤਾਂ ਫੇਰ ਦੱਸਦੇ ਚਾਚਾ, ਇੰਨਾ ਦੱਸਦੇ ਆ, ਫਿਰ ਕਹਾ ਜਿਹਦੇ ਹਿਸਾਬ ਲੈਣ ਜਾਂਦੇ ਆ, ਅਗਲਾ ਵੀ ਤਾਂ 10 ਦੇ 9 ਬਣਾ ਦਿੰਦਾ ਫਿਰ।
ਦੱਸ ਦੇ ਲੋ।
ਉੱਥੇ ਕਿਹੜੇ ਬਹੁਤ ਸੱਚ ਬੋਲਦੇ।
ਜਦ ਤੱਕ ਪੈਸੇ ਨਹੀਂ ਲੈਂਦੇ, ਜਦ ਤੱਕ ਜ਼ਮੀਨ ਸੁੰਗੜੀ ਜਾਂਦੀ ਆ।
ਜਦ ਤੱਕ ਜ਼ਮੀਨ ਸੁੰਗੜੀ ਜਾਂਦੀ।
ਜਦ ਕਹਿਣਾ ਵੀ ਆ ਜਿਓ, ਜਦ ਹੋਰ ਹੁੰਦੇ ਕਿੱਲੇ, ਫਿਰ ਜਦ ਵੱਢ ਦਿੰਦੇ ਆ, ਫਿਰ ਹੋਰ ਜੇ ਪੈਸੇ ਲੈਣੇ ਨੂੰ ਫਿਰ ਹੋਰ ਘੱਟ ਜਾਂਦੀ, ਸੁੰਗੜੀ ਹੋ ਜਾਂਦੀ ਆ।
ਫਿਰ ਪੈਸੇ ਦਿੱਤੇ ਤੇ ਬਾਅਦ ਫਿਰ ਵਧਣ ਲੱਗ ਜਾਂਦੀ ਆ।
ਹਾਂ ਯਾਰ।
ਯਾਰ, ਰਿਸ਼ਤਾ ਕਰਾਉਣਾ ਹੈ?
ਹੈਂ? ਯਾਰ, ਰਿਸ਼ਤਾ ਕਰਾਉਣਾ ਫਿਰ ਤਾਂ ਚਾਚੇ ਤਾਏ ਦੇ ਗੁਆਂਢੀਆਂ ਦੀ ਵੀ ਦੱਸ ਦਿੰਦੇ ਆ, ਆਪਣੀ ਉਹ ਆ, ਠੇਕੇ ਪਰ ਆ ਉਹਦੇ ਕੋਲ ਤਾਂ।
ਠੇਕੇ ਪਰ ਉਹਦੇ।